Welcome to Khanna News Live. Aam Aadmi Party ਦੇ ਹਲਕਾ ਬਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੀ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਵਿੱਚ ਮਹਿਲਾਵਾਂ ਵਿਧਾਇਕ ਤੋਂ ਪੁੱਛ ਰਹੀਆਂ ਹਨ ਕਿ ਪੰਜਾਬ ਵਿਧਾਨ ਸਭਾ ਚੋਣਾਂ ਦੌਰਾਨ ਜੋ 1000 ਰੁਪਇਆ ਪ੍ਰਤੀ ਮਹੀਨਾ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ ਸੀ, ਉਹ ਪਾਰਟੀ ਵੱਲੋਂ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ। ਉੱਥੇ ਹੀ ਇਸ ਵੀਡੀਓ ਵਿੱਚ ਇਹ ਵੀ ਬੋਲਿਆ ਜਾ ਰਿਹਾ ਹੈ ਕਿ ਜਦੋਂ ਦੀਆਂ ਚੋਣਾਂ ਹੋਈਆਂ ਹਨ, ਉਸ ਤੋਂ ਬਾਅਦ ਵਿਧਾਇਕ ਪਿੰਡ ਵਿੱਚ ਅਜੇ ਤੱਕ ਨਹੀਂ ਆਇਆ ਅਤੇ ਅੱਜ ਆ ਕੇ ਖੜਾ ਹੋ ਗਿਆ ਹੈ। ਵਾਇਰਲ ਵੀਡੀਓ ਵਿੱਚ ਵਿਧਾਇਕ ਮਹਿਲਾਵਾਂ ਨੂੰ ਸਮਝਾਉਣ ਲੱਗੇ ਹੋਏ ਹਨ, ਪਰ ਮਹਿਲਾਵਾਂ ਉਸ ਨੂੰ ਸਵਾਲ ਕਰਦੀਆਂ ਨਜ਼ਰ ਆ ਰਹੀਆਂ ਹਨ। ਸੂਤਰਾਂ ਅਨੁਸਾਰ ਇਹ ਵੀਡੀਓ ਹਲਕਾ ਬਸੀ ਪਠਾਣਾ ਦੇ ਪਿੰਡ ਜਵੰਦੇ ਦੀ ਦੱਸੀ ਜਾ ਰਹੀ ਹੈ।
ਬਾਅਦ ਹੋ ਗਿਆ, ਔਰਤਾਂ ਬਾਅਦ ਹੋ ਦੱਸੋ, ਸਾਡੇ ਕੋਲ ਜ਼ਿਆਦਾ ਦੀ ਮੜੀਆਂ ਚੱਲ ਜਾਓ ਕੇ ਪੈਸੇ ਦੱਸੋ ਵੀ ਪੈਨਸ਼ਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਵਾਅਦਾ ਕਰਿਆ ਤਾਂ ਮਿਲੀ ਤਾਂ ਕੋਈ ਚੀਜ਼ ਨਹੀਂ ਮਿਲੀ, ਕੋਈ ਪੈਸੇ ਨਹੀਂ ਬਣੀ। ਅਸਾਂ ਪਿੰਡਾਂ ਦੇ ਬਾਹਰ ਜਾਂਦੇ ਧੱਕੇ ਖਾਣ, ਸਾਨੂੰ ਕਿਆ ਲੋੜ ਹੈ ਜੀ? ਤੂੰ 2.5 ਸਾਲ ਮੈਂ ਤਿੰਨ ਮਾ ਤੂੰ ਆ ਕੇ ਨਹੀਂ ਖੜਿਆ, ਅੱਧਾ ਆਇਆ। ਅੱਧਾ ਵੋਟਾਂ ਪਹਿਲਾਂ ਵੀ ਪਾਈਆਂ, ਹੁਣ ਫਿਰ ਦੇਖ ਲਾ, ਦੱਸੋ ਵੀ ਸਾਨੂੰ ਅਸੀਂ ਵਿਧਵਾ ਬਾਹਰ ਦੀ ਧੱਕੇ ਖਾਂਦੇ ਦਵਾਈਆਂ।
ਵੋਟਾਂ ਮਰਵਾ ਦੀਆਂ ਨੇ, ਰਹਿਣ ਦੇ।
ਕੁਛ ਨਹੀਂ ਹੁੰਦਾ, ਵਧੀਆ ਵਧੀਆ। ਕਹਿਣ ਲੱਗੇ ਹੈਪੀ ਕਿਸੇ ਕਹੀ ਬੜਾ।
ਜਾਓ ਜਾਓ, ਚੁੱਪ ਕਰ, ਕੋਈ ਗਾਹ ਪਾਇਆ ਵਾ। ਚੁੱਪ ਕਰ। ਉਹ ਜਾ ਕਹਿ ਕੇ ਮੜ ਜਾ, ਕਹਿ ਚੁੱਪ ਕਰ, ਜਾਓ ਜਾਈ ਕਹੀਂ ਜਾਈ ਕਾ ਗਾਹ ਪਾਇਆ ਵਾ ਇੱਥੇ।
ਇਹ ਤਾਂ ਪੰਜਾਬ।